ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਅੱਜ ਦੇ ਵਿਸ਼ੇ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਜਾਂ ਤੜਕੇ ਸੁਪਨਾ ਆਉਂਦਾ ਜਾਂ ਤਿੰਨ ਚਾਰ ਵਜੇ ਤੋਂ ਬਾਅਦ ਸੁਪਨੇ ਆਉਂਦੇ ਆ, ਸੋ ਇਹਨਾਂ ਦਾ ਕਾਰਨ ਕੀ ਹੈ ਤੇ ਕੀ ਇਹ ਸੁਪਨੇ ਆਣੇ ਚੰਗੇ ਹੈ, ਜੇ ਮਾੜਾ ਸੁਪਨਾ ਆਉਂਦਾ ਹੈ ਜਾਂ ਚੰਗਾ ਸੁਪਨਾ ਆਉਂਦਾ ਹੈ। ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਜੀ। ਕਈ ਵਾਰ ਕਈ ਗੱਲਾਂ ਦਾ ਨਾ ਹੋਣ ਕਾਰਨ ਸਾਨੂੰ ਪਤਾ ਹੀ ਨਹੀਂ ਚੱਲਦਾ ਕਿ ਕਿਹੜੀ ਗੱਲ ਦਾ ਕੀ ਮਤਲਬ ਸੀ। ਸੋ ਆਪਾਂ ਥੋੜ੍ਹਾ ਇਹਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ ਇੱਕ ਕਿ ਚਾਰ ਵਜੇ ਤੋਂ ਬਾਅਦ ਦੇ ਸੁਪਨੇ ਦਾ ਲਾਭ ਕੀ ਹੈ ਤੇ ਨੁਕਸਾਨ ਕੀ ਹੈ। ਸੋ ਵੀਡੀਓ ਨੂੰ ਚੰਗੀ ਤਰ੍ਹਾਂ ਨਾਲ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਨੀਆਂ। ਸੋ ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆ ਮਿਲ ਜਾਣਗੇ। ਤੇ ਬਾਕੀ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ। ਤੇ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਕਿ ਅਸੀਂ ਜਦੋਂ ਘਰ ਦਾ ਕੰਮ ਸ਼ੁਰੂ ਕਰਵਾਇਆ ਤੇ ਮੇਰੇ ਹਸਬੈਂਡ ਕਹਿੰਦੇ ਕਿ ਖੁਸ਼ੀ ਨਾਮੇ ਹੀ ਸਰੂਪ ਬਾਬਾ ਬਾਲਕ ਨਾਥ ਜੀ ਦਾ ਲੈ ਆਏ ਤੇ ਅਸੀਂ ਖੁਸ਼ੀ ਨਾਲ ਹੀ ਲਗਾਤਾ, ਇਹ ਕਹਿ ਕੇ ਕਿ ਬਾਬਾ ਜੀ ਦਾ ਹੀ ਇਹ ਘਰ ਹੈ। ਸੋ ਕਹਿੰਦੇ ਕਿ ਉਹ ਪੀਂਦੇ ਨੇ, ਸੋ ਇਸ ਕਰਕੇ ਅਸੀਂ ਮੂਹਰਿਓਂ ਕੁਛ ਕਿਹਾ ਨਹੀਂ। ਸੋ ਮਤਲਬ ਕਿ ਜੋ ਆਪਾਂ ਪਹਿਲਾਂ ਗੱਲ ਇੱਕ ਕੀਤੀ ਸੀ ਕਿ ਜਿਹੜੇ ਘਰ ਦੇ ਬਾਹਰ ਕੰਧਾਂ ਦੇ ਉੱਤੇ ਗੁਰੂਆਂ ਪੀਰਾਂ ਦੀ ਫੋਟੋ ਲਗਾਉਂਦੇ ਨੇ, ਸੋ ਉਹਨਾਂ ਬਾਰੇ ਆਪਾਂ ਗੱਲ ਕੀਤੀ ਸੀ ਕਿ ਇਸ ਤਰ੍ਹਾਂ ਸਰੂਪ ਨਾ ਲਗਾਇਆ ਜਾਵੇ। ਸੋ ਦੇਖੋ ਜੀ, ਜੋ ਅਣਜਾਣੇ ਵਿੱਚ ਗਲਤੀ ਹੋ ਗਈ ਉਹਦੀ ਮਾਫੀ ਹੈ, ਜੋ ਜਾਣ ਬੁੱਝ ਕੇ ਗਲਤੀ ਕਰਨੀ ਉਹਦੀ ਮਾਫੀ ਨਹੀਂ ਹੁੰਦੀ। ਸੋ ਜਿਵੇਂ ਕਿ ਹੁਣ ਕਾਫੀ ਰੂਹਾਂ ਨੇ ਉਹ ਵੀਡੀਓ ਨੂੰ ਸੁਣਿਆ ਹੈ, ਕਾਫੀ ਨੂੰ ਇਹ ਜਾਣਕਾਰੀ ਮਿਲੀ ਹੈ ਤੇ ਹੁਣ ਜਾਣ ਬੁੱਝ ਕੇ ਵੀ ਕੋਈ ਇਹ ਗਲਤੀ ਕਰੇ ਤੇ ਉਹ ਗਲਤੀ ਮੰਨੀ ਜਾਂਦੀ ਹੈ। ਜੋ ਅਣਜਾਣੇ 'ਚ ਹੋ ਗਈ, ਜਿਹਦੇ ਬਾਰੇ ਪਤਾ ਹੀ ਨਹੀਂ ਸੀ, ਸੋ ਉਹਨੂੰ ਗਲਤੀ ਨਹੀਂ ਕਹਿੰਦੇ। ਸੋ ਬਾਕੀ ਅਰਦਾਸ ਬੇਨਤੀ ਕਰੋ, ਉੱਥੇ ਬਚਨ ਇਹ ਕਰੋ ਕਿ ਬਾਬਾ ਜੀ ਹੁਣ ਜੋ ਹੋ ਗਿਆ ਸਾਨੂੰ ਨਹੀਂ ਪਤਾ ਸੀ, ਪਰ ਜਿੱਥੇ ਤੁਸੀਂ ਗੱਦੀ 'ਤੇ ਆਸਣ 'ਤੇ ਬਿਠਾਏ ਹੋਏ ਨੇ ਉਹਨਾਂ ਬੈਠ ਕੇ ਉਹਨਾਂ ਅੱਗੇ ਬੈਠ ਕੇ ਅਰਦਾਸ ਬੇਨਤੀ ਇਹ ਕਰਨੀ ਆ ਕਿ ਤੁਸੀਂ ਇਸ ਆਸਣ 'ਤੇ ਬੈਠੋ, ਤੁਹਾਡਾ ਪਹਿਰਾ ਫਿਰਕਾ ਇੱਥੇ ਆ ਅਤੇ ਅਸੀਂ ਤੁਹਾਨੂੰ ਅੰਦਰ ਹੀ ਸਜਦਾ ਸਲਾਮ ਕਰ ਸਕਦੇ ਹਾਂ। ਅਸੀਂ ਕੋਈ ਬੇਅਦਬੀ ਨਹੀਂ ਸਰੂਪ ਦੀ ਕੀਤੀ ਹੈ, ਜਾਣ ਬੁੱਝ ਕੇ ਨਹੀਂ ਕੀਤਾ ਹੈ। ਸਾਡੇ ਲਈ ਤੁਸੀਂ ਇੱਥੇ ਬੈਠੇ ਹੋ ਅਤੇ ਬਾਕੀ ਹਰ ਪਲ ਹਰ ਟਾਈਮ ਤੁਸੀਂ ਸਾਡੇ ਨਾਲ ਰਹਿੰਦੇ ਹੋ, ਤਾਂ ਫਿਰ ਸੇਵਾ ਉਸ ਤਰੀਕੇ ਨਾਲ ਹੀ ਉਹ ਮਾਲਕ ਕਬੂਲ ਕਰ ਲੈਂਦਾ ਜਿਵੇਂ ਤੁਸੀਂ ਕਰਦੇ ਹੋ। ਸੋ ਤੁਸੀਂ ਦੇਖਣਾ। ਸੋ ਕਹਿੰਦੇ ਕਿ ਪਰਮਾਤਮਾ ਦੀ ਕੋਈ ਮੂਰਤ ਨਹੀਂ ਹੈ, ਸੋ ਅਸੀਂ ਉਹਨੂੰ ਜਿਸ ਰੂਪ ਵਿੱਚ ਦੇਖ ਲੈਂਦੇ, ਜਿਸ ਰੂਪ ਵਿੱਚ ਉਹਨੂੰ ਕਬੂਲ ਕਰਦੇ ਹਾਂ, ਉਹ ਮਾਲਕ ਵੀ ਉਸੇ ਰੂਪ ਵਿੱਚ ਸੇਵਾ ਲੈ ਲੈਂਦਾ ਹੈ ਜੀ। ਸੋ ਜਿਸ ਰੂਪ ਵਿੱਚ ਤੁਸੀਂ ਉਹਨਾਂ ਨੂੰ ਦੇਖ ਕੇ ਸਜਦਾ ਸਲਾਮ ਕਰ ਲਿਆ, ਤੁਹਾਡੇ ਮਨ ਨੂੰ ਭਾ ਗਿਆ, ਕਿ ਇਹ ਸਰੂਪ ਸਾਡੇ ਮਨ ਨੂੰ ਲੱਗ ਰਿਹਾ ਹੈ, ਅਸੀਂ ਇਸ ਤਰੀਕੇ ਨਾਲ ਸੇਵਾ ਕਰਨੀ, ਅਤੇ ਉਹਨਾਂ ਨੇ ਉਸੇ ਤਰੀਕੇ ਦੇ ਨਾਲ ਆਉਣਾ ਸ਼ੁਰੂ ਕਰ ਦੇਣਾ। ਸੋ ਇੰਨਾ ਦਿਆਲੂ ਹੈ ਉਹ ਪਰਮਾਤਮਾ, ਪੀਰੋ ਮੁਰਸ਼ਿਦ। ਸੋ ਪੀਰਾਂ ਦੀ ਸੇਵਾ ਕਰਦੇ ਆਪਾਂ ਉਹਨੂੰ ਵੀ ਪਰਮਾਤਮਾ ਕਹਿ ਕੇ ਬੁਲਾਉਂਦੇ, ਗੁਰੂ ਹੈ ਪਰਮਾਤਮਾ ਕਹਿੰਦੇ ਆ। ਸੋ ਪਰਮਾਤਮਾ ਏਕ ਰੂਪ ਅਨੇਕ ਹੈ, ਉਹਨਾਂ ਦੇ ਵੱਖ-ਵੱਖ ਰੂਪਾਂ ਵਿੱਚ ਆ ਕੇ ਬੈਠੇ ਹੋਏ ਨੇ। ਜਿਹਦੇ ਮਨ ਨੂੰ ਜਿਹੜਾ ਰੂਪ ਭਾਉਂਦਾ ਹੈ, ਉਹ ਉਸੇ ਤਰੀਕੇ ਨਾਲ ਸੇਵਾ ਕਰਨੀ ਸ਼ੁਰੂ ਕਰ ਦਿੰਦਾ। ਅਤੇ ਬਾਕੀ ਮੰਜ਼ਿਲ ਇੱਕ ਹੀ ਆ, ਪਰ ਰਸਤਾ ਚੁਣਨਾ ਇੱਕ ਪੈਂਦਾ ਹੈ, ਜਾਣਾ ਘੁੰਮ ਘੁਮਾ ਕੇ ਇੱਕ ਜਗ੍ਹਾ ਹੀ ਆ ਸਾਰਿਆਂ ਨੇ। ਸੋ ਇਹ ਮਨ ਦੇ ਭੁਲੇਖੇ ਨੇ ਕਿ ਸਾਡਾ ਗੁਰੂ ਵੱਡਾ ਹੈ, ਸਾਡਾ ਵੱਡਾ ਹੈ, ਇਸ ਤਰ੍ਹਾਂ ਨਹੀਂ, ਪਰਮਾਤਮਾ ਇੱਕ ਹੀ ਆ। ਸੋ ਪਾਵਰ ਹਮੇਸ਼ਾ ਸ਼ਬਦ ਵਿੱਚ ਹੁੰਦੀ ਆ। ਜੋ ਸ਼ਬਦ ਤੁਹਾਨੂੰ ਮਿਲਿਆ ਹੈ, ਉਹ ਜਿੰਨਾ ਤੁਸੀਂ ਸਿਮਰ ਲਓਗੇ, ਉਨੀ ਹੀ ਪਾਵਰ ਨੂੰ ਤੁਸੀਂ ਦੇਖ ਪਾਉਂਗੇ, ਮਹਿਸੂਸ ਕਰ ਪਾਉਂਗੇ। ਸੋ ਸਾਰੀ ਗੱਲ ਜੀ ਇੱਥੇ ਆ ਕੇ ਖਤਮ ਹੁੰਦੀ ਆ ਕਿ ਜਿੰਨਾ ਨਾਮ ਸ਼ਬਦ ਤੁਸੀਂ ਸਿਮਰੋਗੇ, ਉਨੀ ਹੀ ਪਾਵਰ ਹਾਸਲ ਕਰੋਗੇ। ਨਾਮ ਸ਼ਬਦ ਵਿੱਚ ਹੀ ਸਭ ਕੁਛ ਹੈ। ਨਾਮ ਸ਼ਬਦ ਦੇ ਥਰੂ ਹੀ ਅਸੀਂ ਪਿਛਲੇ ਜਨਮਾਂ ਬਾਰੇ ਵੀ ਪਤਾ ਲਗਾ ਸਕਦੇ, ਜੇਕਰ ਚਾਹੀਏ ਤਾਂ। ਸੋ ਹੁਣ ਆਪਾਂ ਇੱਥੇ ਜੀ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਕਿ ਅਸੀਂ ਲੱਖ ਦਾਤਾ ਪੀਰ ਬਾਬਾ ਬਾਲਕ ਨਾਥ ਜੀ ਨੂੰ ਵੀ ਮੰਨਦੇ ਹਾਂ ਅਤੇ ਘਰ ਵਿੱਚ ਬਰਮੀ ਹੈ, ਸੋ ਉੱਥੇ ਅਸੀਂ ਟਾਈਲ ਲਗਾਈ ਹੋਈ ਹੈ। ਕਹਿੰਦੇ ਕਿ ਮੇਰੀ ਅਤੇ ਮੇਰੇ ਪੁੱਤ ਦੀ ਸਿਹਤ ਠੀਕ ਨਹੀਂ ਰਹਿੰਦੀ, ਸੋ ਇਹਦਾ ਕੋਈ ਹੱਲ। ਸੋ ਦੇਖੋ ਜੀ, ਦੁੱਖ ਤਕਲੀਫਾਂ ਹਰ ਇੱਕ 'ਤੇ ਆਉਂਦੀਆਂ ਹੈ। ਜੇਕਰ ਕੋਈ ਦੁੱਖ ਆਉਂਦਾ ਹੈ, ਉਹ ਆਰਾਮ ਵੀ ਉਹਨੂੰ ਮਿਲ ਜਾਂਦਾ ਹੈ, ਦਵਾਈ ਨਾਲ ਆਰਾਮ ਆ ਜਾਂਦਾ, ਕੋਈ ਉਸ ਤੋਂ ਬਾਅਦ ਹੋਰ ਦੁੱਖ ਆ ਜਾਂਦਾ ਹੈ। ਪਰ ਇਹ ਸ਼ੁਕਰਾਨਾ ਕਰਿਆ ਕਰੋ ਕਿ ਦੁੱਖ ਜੇਕਰ ਆਉਂਦਾ ਹੈ ਤਾਂ ਚਲੇ ਵੀ ਜਾਂਦਾ। ਸੋ ਅੱਜ ਕੱਲ੍ਹ ਪਤਾ ਕੀ ਹੁੰਦਾ ਹੈ ਕਿ ਅਸੀਂ ਇੱਕ ਦੁੱਖ ਦੀ ਦਵਾਈ ਖਾਂਦੇ ਹਾਂ, ਦਵਾਈਆਂ ਹੀ ਅਗਾਂਹ ਦੀ ਅਗਾਂਹ ਸਾਨੂੰ ਨੁਕਸਾਨ ਕਰਦੀਆਂ ਰਹਿੰਦੀਆਂ। ਇੱਕ ਦੁੱਖ ਹਟਦਾ ਹੈ, ਦੂਸਰਾ ਜਾਗ ਪੈਂਦਾ। ਪਰ ਸ਼ੁਕਰਾਨਾ ਇੱਥੇ ਕਰਨ ਦੀ ਜ਼ਰੂਰਤ ਆ ਕਿ ਉਹ ਦੁੱਖ ਨੂੰ ਆਰਾਮ ਆ ਰਿਹਾ, ਕੋਈ ਖਤਰਨਾਕ ਦੁੱਖ ਨਹੀਂ ਹੈ ਸਾਨੂੰ। ਸੋ ਬਾਕੀ ਦੁੱਖ ਸੁੱਖ ਜ਼ਿੰਦਗੀ ਦਾ ਗਹਿਣਾ ਹੈ। ਜੇਕਰ ਦੁੱਖ ਨਾ ਆਉਣ ਤਾਂ ਪਰਮਾਤਮਾ ਨੂੰ ਯਾਦ ਕੌਣ ਕਰੇਗਾ? ਕੋਈ ਵੀ ਨਹੀਂ। ਸੋ ਇੱਕ ਗੱਲ ਦਾ ਧਿਆਨ ਇਹ ਰੱਖਣਾ ਜ਼ਰੂਰੀ ਹੈ, ਸ਼ੁਕਰਾਨਾ ਕਰਨਾ ਕਿ ਮਾਲਕਾ ਜੇ ਦੁੱਖ ਆਇਆ ਸੀ ਤਾਂ ਦੂਰ ਵੀ ਕਰ ਦਿੱਤਾ। ਸੋ ਉਹ ਤੋਂ ਹੀ ਪਤਾ ਚੱਲਦਾ ਕਿ ਮਾਲਕ ਦੀ ਕਿਰਪਾ ਹੈ, ਜੋ ਸੇਵਾ ਕਰ ਰਹੇ ਹੋ ਉਹਦਾ ਫਲ ਮਿਲ ਰਿਹਾ ਹੈ। ਕੋਈ ਐਸਾ ਦੁੱਖ ਨਹੀਂ ਉਹ ਪਰਮਾਤਮਾ ਨੇ ਲਗਾਇਆ ਜਿਹੜਾ ਕਿ ਆਰਾਮ ਨਾ ਆਵੇ। ਬਾਕੀ ਜਿਹੜੇ ਦੁੱਖ ਇੱਥੇ ਇਹੋ ਜਿਹੇ ਵੀ ਨੇ ਕਈਆਂ ਨੂੰ ਆਏ ਜਿਨ੍ਹਾਂ ਨੂੰ ਕਦੇ ਕੋਈ ਆਰਾਮ ਆ ਹੀ ਨਹੀਂ ਸਕਦਾ ਸੀ, ਡਾਕਟਰਾਂ ਨੇ ਵੀ ਹੱਥ ਖੜ੍ਹੇ ਕਰ ਦਿੱਤੇ, ਪਰ ਪਰਮਾਤਮਾ ਸਹਾਈ ਹੋ ਗਿਆ। ਸੋ ਪਰਮਾਤਮਾ ਨੇ ਉਹ ਵੱਡੇ ਤੋਂ ਵੱਡੇ ਦੁੱਖ ਵੀ ਕੱਟ ਦਿੱਤੇ। ਸੋ ਵਿਸ਼ਵਾਸ ਸ਼ਰਧਾ ਦੀ ਗੱਲ ਹੁੰਦੀ ਹੈ, ਜਦੋਂ ਵਿਸ਼ਵਾਸ ਰੱਖਦੇ, ਕਈ ਵਾਰ ਟਾਈਮ ਹੀ ਕੁਛ ਐਸਾ ਚੱਲਦਾ ਹੁੰਦਾ ਕਿ ਇੱਕ ਤੋਂ ਬਾਅਦ ਇੱਕ ਪਰੇਸ਼ਾਨੀ ਆਉਂਦੀ ਹੀ ਰਹਿੰਦੀ ਜ਼ਿੰਦਗੀ ਦੇ ਵਿੱਚ। ਸੋ ਸਮਾਂ ਹੈ, ਸਮੇਂ ਦੇ ਹਿਸਾਬ ਨਾਲ ਬੀਤ ਜਾਂਦਾ ਹੈ। ਜਿਵੇਂ ਕਹਿੰਦੇ ਨੇ ਕਿ ਰਾਤ ਦੇ ਬਾਅਦ ਦਿਨ, ਦਿਨ ਦੇ ਬਾਅਦ ਰਾਤ ਆਉਂਦੀ ਹੀ ਆਉਂਦੀ ਆ। ਸੋ ਇਸੇ ਤਰ੍ਹਾਂ ਇਹ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਜਾਂਦੇ ਹੀ ਰਹਿੰਦੇ ਨੇ। ਇਸੇ ਨੂੰ ਜ਼ਿੰਦਗੀ ਕਹਿੰਦੇ ਆ। ਇਨਸਾਨੀ ਜਨਮ ਹੀ ਐਸਾ ਹੈ, ਇਹਦੇ ਵਿੱਚ ਉਤਰਾਅ ਚੜ੍ਹਾਅ ਲੱਗਾ ਹੀ ਰਹਿੰਦਾ ਹੈ ਜੀ। ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਕਦੇ ਪਰੇਸ਼ਾਨ ਨਹੀਂ ਹੋਣਾ। ਜਿੱਥੇ ਮਾਲਕ ਦਾ ਜ਼ਿਕਰ ਹੁੰਦਾ ਹੋਵੇ, ਸੇਵਾ ਹੁੰਦੀ ਹੋਵੇ, ਉੱਥੇ ਫਿਕਰ ਨਹੀਂ ਕਰਨਾ ਚਾਹੀਦਾ। ਜਦ ਅਸੀਂ ਕਿਸੇ ਗੁਰੂ ਦੇ ਪੀਰ ਦੇ ਲੜ ਲੱਗੇ ਹਾਂ, ਫਿਰ ਫਿਕਰ ਕਰਨ ਦੀ ਜ਼ਰੂਰਤ ਨਹੀਂ, ਫਿਰ ਉਹ ਆਪਣੇ ਆਪ ਹੀ ਸਾਰੀਆਂ ਪਰੇਸ਼ਾਨੀਆਂ ਦੇ ਹੱਲ ਕਰ ਦਿੰਦਾ ਹੈ। ਬਸ ਸੇਵਾ ਸਿਮਰਨ 'ਤੇ ਜ਼ੋਰ ਰੱਖਣਾ ਹੈ ਅਤੇ ਚੁਗਲੀ ਨਿੰਦਿਆ ਤੋਂ ਬਚਣਾ ਹੈ ਅਤੇ ਬਾਕੀ ਚੰਗਾ ਕਰਮ ਕਰਨਾ ਹੈ। ਮਾੜਾ ਕਰਮ ਨਾ ਕਰੋ, ਮਾੜੇ ਕਰਮ ਦਾ ਮਾੜਾ ਨਤੀਜਾ, ਫਿਰ ਉੱਥੇ ਸੇਵਾ ਕਰਨ ਦਾ ਕੋਈ ਫਾਇਦਾ ਨਹੀਂ ਹੈ, ਰੱਬ ਰੱਬ ਕੀਤੇ ਦਾ ਕੋਈ ਫਾਇਦਾ ਨਹੀਂ ਜਦੋਂ ਅਸੀਂ ਮਨ ਸਾਫ਼ ਨਹੀਂ ਰੱਖਾਂਗੇ। ਮਨ ਸਾਫ਼ ਹੈ ਤਾਂ ਸਭ ਕੁਛ ਹੀ ਸਹੀ ਹੋ ਜਾਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਪਲੀਜ਼ ਇੱਕ ਵਾਰ ਲਾਈਕ ਜ਼ਰੂਰ ਕਰ ਦਿਓ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਜ਼ਿਆਦਾ ਸੁਪਨੇ ਆਉਂਦੇ ਨੇ। ਸੋ ਹੁਣ ਪਹਿਲੀ ਤਾਂ ਗੱਲ ਆਪਾਂ ਇੱਥੇ ਕਰਾਂਗੇ ਕਿ ਨੁਕਸਾਨ ਕੀ ਹੈ ਇਹ ਸੁਪਨਿਆਂ ਦਾ। ਸੋ ਕਈਆਂ ਨੂੰ ਸੁਪਨੇ ਅੰਮ੍ਰਿਤ ਵੇਲੇ ਆਉਂਦੇ ਨੇ, ਜਿਹੜੇ ਕਈ ਵਾਰ ਸੋਚਦੇ ਨੇ ਕਿ ਅਸੀਂ ਅੰਮ੍ਰਿਤ ਵੇਲੇ ਉੱਠਣਾ ਆ, ਸੇਵਾ ਕਰਨੀ, ਸਿਮਰਨ ਕਰਨਾ ਹੈ। ਸੋ ਉਹਨਾਂ ਨੂੰ ਉਸ ਸਮੇਂ ਨੀਂਦ ਹੀ ਇੰਨੀ ਗੂੜ੍ਹੀ ਆਉਂਦੀ ਆ, ਆਰਾਮ ਹੀ ਇੰਨਾ ਸਿਹਤ ਨੂੰ ਮਿਲਦਾ ਆ ਕਿ ਉੱਠਣ ਨੂੰ ਮਨ ਨਹੀਂ ਕਰਦਾ, ਉਲਟਾ ਸੁਪਨਿਆਂ ਦੇ ਘੇਰੇ 'ਚ ਫਸ ਜਾਂਦਾ ਇਨਸਾਨ, ਕਿਉਂਕਿ ਇੱਥੇ ਕਾਲ ਆਪਣਾ ਜ਼ੋਰ ਚਲਾ ਰਿਹਾ ਕਿ ਅੰਮ੍ਰਿਤ ਵੇਲੇ ਉੱਠ ਕੇ ਕੁਛ ਖੱਟ ਨਾ ਲਵੇ। ਕਹਿੰਦੇ ਕਿ ਜੇਕਰ ਜ਼ਿੰਦਗੀ 'ਚ ਕੁਛ ਪਾਉਣਾ ਹੈ ਤਾਂ ਪਿਛਲੀ ਰਾਤੇ, ਪਿਛਲੀ ਰਾਤ ਕਿਹਨੂੰ? ਅੰਮ੍ਰਿਤ ਵੇਲੇ ਨੂੰ ਕਿਹਾ ਗਿਆ ਹੈ। ਇਸ ਰਾਤੇ ਉੱਠ ਕੇ ਕਹਿੰਦੇ ਕਿ ਨਾਮ ਦੀ ਕਮਾਈ ਕਰ ਲਓ, ਮਨ ਭਾਉਂਦਾ ਫਲ ਜਿਹੜਾ ਇਨਸਾਨ ਪਾ ਸਕਦਾ ਹੈ। ਪਰ ਗੱਲ ਇਹ ਹੈ ਕਿ ਇਹ ਵੇਲਾ ਸੰਭਾਲਣਾ ਔਖਾ। ਜਿਹਨੇ ਵੇਲਾ ਸੰਭਾਲ ਲਿਆ ਜੀ, ਉਹਨੂੰ ਪਤਾ ਹੀ ਨਹੀਂ ਕਿ ਦੁੱਖ ਹੁੰਦੇ ਕੀ ਨੇ। ਸੋ ਇਹ ਵੇਲੇ ਦੀ ਕਦਰ ਜਿਹਨੇ ਕਰ ਲਈ, ਉਹਦੀ ਜ਼ਿੰਦਗੀ 'ਚ ਸੁੱਖ ਹੀ ਸੁੱਖ ਹੁੰਦੇ ਨੇ। ਸੋ ਇਸ ਵੇਲੇ ਜੋ ਜ਼ਿਆਦਾ ਸੁਪਨੇ ਆਉਣ, ਤੁਹਾਨੂੰ ਉੱਠਣ ਨਾ ਦੇਣ ਸੁਪਨੇ। ਸੋ ਜ਼ਿਆਦਾ ਉਦੋਂ ਜਦੋਂ ਤੁਸੀਂ ਕੁਛ ਸੋਚਿਆ ਹੋਵੇ ਕਿ ਕੁਛ ਕਰਨਾ ਆ, ਅੰਮ੍ਰਿਤ ਵੇਲੇ ਉੱਠਣਾ ਆ, ਨਾਮ ਜਪਣਾ, ਉਦੋਂ ਤੁਹਾਨੂੰ ਸੁਪਨੇ ਘੇਰਾ ਪਾਉਣਗੇ, ਉਹ ਤੁਹਾਡੇ ਲਈ ਨੁਕਸਾਨ ਹੈ। ਅਤੇ ਬਾਕੀ ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਬੰਦਗੀ ਕਰ ਲੈਂਦੇ ਹੋ, ਫਿਰ ਸੌਂ ਜਾਂਦੇ ਹੋ, ਉਸ ਵਕਤ ਸੁਪਨੇ ਆਉਂਦੇ ਨੇ। ਸੋ ਸੁਪਨਾ ਚੰਗਾ ਆ ਅਤੇ ਉਹ ਤੁਹਾਡੇ ਲਈ ਚੰਗਾ ਹੀ ਆ, ਕਿਉਂਕਿ ਅੰਮ੍ਰਿਤ ਵੇਲੇ ਦਾ ਜੋ ਸੁਪਨਾ ਪੰਜ ਚਾਰ ਵਜੇ ਤੋਂ ਬਾਅਦ ਦਾ ਹੁੰਦਾ ਆ, ਉਹ ਸੱਚ ਹੁੰਦਾ ਹੈ। ਜੇਕਰ ਕੁਛ ਮਾੜਾ ਹੋਣ ਵਾਲਾ ਉਹ ਸੁਪਨੇ ਵਿੱਚ ਦਿਖਾ ਦਿੱਤਾ ਤਾਂ ਸਮਝ ਲਓ ਕਿ ਕੋਈ ਮਾੜਾ ਸਮਾਂ ਆਉਣ ਵਾਲਾ ਸੀ। ਪਰਮਾਤਮਾ ਨੇ ਥੋੜ੍ਹੇ ਦੇ ਵਿੱਚ ਜੇਕਰ ਥੋੜ੍ਹਾ ਬਹੁਤ ਦੁੱਖ ਆ ਵੀ ਗਿਆ ਆ, ਤੁਸੀਂ ਸੋਚੋਗੇ ਕਿ ਸੁਪਨਾ ਦੇਖਿਆ ਆ, ਵਾਕਈ ਇੱਦਾਂ ਹੋਈ ਆ, ਅਤੇ ਸਮਝ ਲਓ ਕਿ ਉਹ ਦੁੱਖ ਜ਼ਿਆਦਾ ਸੀ, ਸਾਡੇ ਮੁਰਸ਼ਿਦ ਨੇ ਉਹ ਦੁੱਖ ਥੋੜ੍ਹੇ ਵਿੱਚ ਹੀ ਕੱਟ ਦਿੱਤਾ। ਅਤੇ ਜਾਂ ਫਿਰ ਜੇਕਰ ਸਹੀ ਰਹੇ, ਕੋਈ ਪਰੇਸ਼ਾਨੀ ਨਹੀਂ ਆਈ ਜ਼ਿੰਦਗੀ, ਤਾਂ ਸਮਝ ਲੈਣਾ ਕਿ ਉਹਨਾਂ ਨੇ ਸੁਪਨੇ ਰਾਹੀਂ ਹੀ ਉਹ ਦੁੱਖ ਦਾ ਨਿਬੇੜਾ ਕਰ ਦਿੱਤਾ। ਅਤੇ ਜੇਕਰ ਸੁਪਨਾ ਸੱਚ ਹੋਇਆ, ਕੁਛ ਚੰਗਾ ਹੋਣ ਵਾਲਾ ਅਤੇ ਉਹ ਚੰਗਾ ਹੋਇਆ ਵੀ। ਸੋ ਪਹਿਲੀ ਤਾਂ ਗੱਲ ਇੱਥੇ ਇੱਕ ਇਹ ਯਾਦ ਰੱਖਣੀ ਹੈ, ਜੇਕਰ ਸੁਪਨੇ ਦੇ ਵਿੱਚ ਤੁਹਾਨੂੰ ਚੰਗਾ ਸਮਾਂ ਦਿਖਾ ਲਿਆ ਹੈ ਤਾਂ ਉਹਦਾ ਕਦੇ ਭੁੱਲ ਕੇ ਰੌਲਾ ਨਾ ਪਾਓ। ਜੇਕਰ ਰੌਲਾ ਪਾਉਂਗੇ ਤੇ ਉਹ ਸੁਪਨਾ ਸੱਚ ਨਹੀਂ ਹੋਵੇਗਾ। ਜੇਕਰ ਚੁੱਪ ਰਹੋਗੇ, ਉਹ ਸੁਪਨਾ ਸੱਚ ਹੋ ਜਾਵੇਗਾ, ਕਿਉਂਕਿ ਅੰਮ੍ਰਿਤ ਵੇਲੇ ਦੇ ਸੁਪਨੇ ਜ਼ਿਆਦਾ ਤੱਕ ਸੱਚ ਹੁੰਦੇ ਨੇ। ਤੇ ਹਾਂ, ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਜ਼ਰੂਰੀ ਹੈ ਕਿ ਜਦੋਂ ਮਾੜਾ ਸੁਪਨਾ ਆਉਂਦਾ ਹੈ, ਉਹ ਜ਼ਰੂਰ ਹਰ ਇੱਕ ਨਾਲ ਸ਼ੇਅਰ ਕਰਨਾ ਚਾਹੀਦਾ। ਸੋ ਉਹ ਸ਼ੇਅਰ ਕਰੋਗੇ, ਉਹਦੇ ਵਿੱਚ ਵੀ ਤੁਹਾਡਾ ਫਾਇਦਾ ਹੈ। ਫਾਇਦਾ ਇਸ ਤਰ੍ਹਾਂ ਹੈ ਕਿ ਜਦੋਂ ਅਸੀਂ ਚੰਗਾ ਸੁਪਨਾ ਸ਼ੇਅਰ ਕਰਦੇ ਹਾਂ, ਸੋ ਕਿਸੇ ਦੀ ਨਜ਼ਰ ਇਹੋ ਜਿਹੀ ਹੁੰਦੀ ਆ, ਸੋ ਉਹਦੇ ਨਾਲ ਸਾਡਾ ਬਣਿਆ ਬਣਾਇਆ ਕੰਮ ਵਿਗੜ ਜਾਂਦਾ ਹੈ। ਅਤੇ ਜੇਕਰ ਮਾੜਾ ਸੁਪਨਾ ਹੀ ਸ਼ੇਅਰ ਕਰਦੇ ਹਾਂ, ਵੈਸੇ ਇਹ ਗੱਲ ਬਹੁਤ ਡੂੰਘੀ ਆ, ਆਪਾਂ ਮੋਟੀ ਮੋਟੀ ਹੀ ਤੁਹਾਨੂੰ ਸਮਝਾਵਾਂਗੇ ਸ਼ੋਰਟ ਵਿੱਚ। ਮਾੜਾ ਸੁਪਨਾ ਸ਼ੇਅਰ ਕਰੋਗੇ, ਕਿਉਂਕਿ ਪਰਮਾਤਮਾ ਪਰਦੇ ਵਿੱਚ ਰਹਿੰਦਾ, ਜੋ ਦਿਖਾਉਂਦਾ ਹੈ ਚਾਹੁੰਦਾ ਹੈ ਕਿ ਪਰਦੇ ਵਿੱਚ ਗੱਲ ਰੱਖੀ ਜਾਵੇ। ਸੋ ਜਦੋਂ ਅਸੀਂ ਰੌਲਾ ਪਾ ਦਿੰਦੇ ਹਾਂ ਤੇ ਉਹ ਫਿਰ ਕਿਰਪਾ ਰੁਕ ਜਾਂਦੀ ਆ, ਕਿਉਂਕਿ ਉਹ ਸੱਚ ਨਹੀਂ ਹੁੰਦੀ। ਸੋ ਜੇਕਰ ਮਾੜਾ ਸੁਪਨਾ ਹੈ, ਉਹਦਾ ਤੁਸੀਂ ਰੌਲਾ ਪਾਉਂਗੇ, ਉਹ ਵੀ ਸੱਚ ਨਹੀਂ ਹੋਣਾ ਹੈ। ਸੋ ਪਹਿਲਾਂ ਹੀ ਜੇ ਗੱਲ ਸ਼ੇਅਰ, ਹਾਂ ਮਾੜੀ ਗੱਲ ਜੇਕਰ ਹੈ ਉਹ ਸ਼ੇਅਰ ਕਰ ਦਿਓ ਤੇ ਇਹਦੇ 'ਚ ਤੁਹਾਡਾ ਫਾਇਦਾ ਹੈ। ਜੇਕਰ ਚੰਗੀ ਗੱਲ ਆ, ਉਹਨੂੰ ਗੁਪਤ ਰੱਖੋ ਤਾਂ ਉਹਦੇ 'ਚ ਫਾਇਦਾ ਹੈ, ਉਹ ਸੱਚ ਹੋਵੇਗਾ। ਸੋ ਪਰਮਾਤਮਾ ਤੋਂ ਕੰਮ ਲੈਣ ਦੇ ਢੰਗ ਹੁੰਦੇ ਨੇ, ਜੇਕਰ ਇਹ ਦਿਮਾਗ ਨੂੰ ਵਰਤ ਲਿਆ ਜਾਵੇ ਤਾਂ ਪਰਮਾਤਮਾ ਤੋਂ ਅਸੀਂ ਬਹੁਤ ਕੰਮ ਲੈ ਸਕਦੇ ਹਾਂ। ਸੋ ਬਾਕੀ ਆਪੋ ਆਪਣੀ ਸੋਚ ਹੈ, ਬਸ ਇੰਨਾ ਕੁ ਕਹਿਣਾ ਹੈ ਕਿ ਗੱਲ ਰਮਜ ਦੀ ਹੁੰਦੀ ਤੇ ਉਹ ਰਮਜ ਨੂੰ ਸਮਝਣਾ ਜ਼ਰੂਰੀ ਹੈ। ਸੋ ਹੁਣ ਜਿਵੇਂ ਕਿ ਕਹਿੰਦੇ ਇੱਕ ਇਨਸਾਨ ਨੇ ਸੇਵਾ ਇੰਨੀ ਕੁ ਕੀਤੀ, ਉਹਨੂੰ ਦਰਸ਼ਨ ਹੋ ਗਏ ਮਾਲਕ ਦੇ, ਤੇ ਫਿਰ ਉਹ ਪਰਮਾਤਮਾ ਖੁਸ਼ ਹੋ ਕੇ ਕਹਿਣ ਲੱਗਾ ਕਿ ਇੱਕ ਚੀਜ਼ ਮੰਗ, ਤੇਰੀ ਆਸ ਪੂਰੀ ਹੋਵੇਗੀ। ਤੇ ਹੁਣ ਉਹ ਇਨਸਾਨ ਸੋਚਾਂ 'ਚ ਪੈ ਗਿਆ ਕਿ ਮੈਂ ਸੋਚ ਕੇ ਦੱਸਾਂਗਾ। ਹੁਣ ਕਹਿੰਦੇ ਘਰ ਜਾ ਕੇ ਜਦੋਂ ਘਰਦਿਆਂ ਨਾਲ ਗੱਲ ਕੀਤੀ, ਇੱਕ ਤਾਂ ਮਾਂ ਸੀ ਜਿਹਨੂੰ ਕਹਿੰਦੇ ਦਿਸਦਾ ਨਹੀਂ ਸੀ, ਤੇ ਕਹਿੰਦੇ ਕਿ ਵੱਖ-ਵੱਖ ਮੈਂਬਰਾਂ ਨਾਲ ਗੱਲ ਕੀਤੀ, ਕੀ ਮੰਗਾਂ, ਮੈਨੂੰ ਅੱਜ ਪਰਮਾਤਮਾ ਨੇ ਕਿਹਾ ਕਿ ਇੱਕ ਚੀਜ਼ ਮੰਗ ਲਾ, ਪੂਰੀ ਹੋਵੇਗੀ। ਕਹਿੰਦੇ ਮਾਂ ਨੇ ਕਿਹਾ ਕਿ ਮੇਰੀਆਂ ਅੱਖਾਂ ਮੰਗ, ਮੈਂ ਦੇਖ ਸਕਾਂ। ਇੱਕ ਨੇ ਕਿਹਾ ਕਿ ਪੈਸਾ ਧਨ ਦੌਲਤ ਮੰਗ। ਇੱਕ ਨੇ ਕਿਹਾ ਕਿ ਸਾਨੂੰ ਬੱਚੇ ਦੀ ਜ਼ਰੂਰਤ ਆ, ਬੱਚਾ ਚਾਹੀਦਾ ਹੈ। ਹੁਣ ਉਹ ਇਨਸਾਨ ਸੋਚਾਂ 'ਚ ਪੈ ਗਿਆ ਕਿ ਮੈਂ ਕਿਹੜੀ ਚੀਜ਼ ਮੰਗਾਂ, ਸਾਰੀਆਂ ਹੀ ਚੀਜ਼ਾਂ ਜ਼ਰੂਰਤ ਦੀਆਂ ਆ। ਤੇ ਕਹਿੰਦੇ ਇੱਦਾਂ ਸੋਚਦਾ ਸੋਚਦਾ ਤੁਰਿਆ ਜਾਂਦਾ, ਜਦੋਂ ਜਿਹਨੂੰ ਪੂਰਾ ਗੁਰੂ ਮਿਲ ਜਾਵੇ ਤਾਂ ਫਿਰ ਰਸਤਾ ਮਿਲ ਜਾਂਦਾ। ਕਹਿੰਦੇ ਕਿ ਇੱਕ ਫਕੀਰ ਰਸਤੇ ਵਿੱਚ ਮਿਲਿਆ, ਸੋ ਕਹਿਣ ਲੱਗਾ ਭਗਤਾ ਬੜਾ ਪਰੇਸ਼ਾਨ ਆ, ਕੀ ਗੱਲ ਆ? ਕਹਿੰਦੇ ਕਿ ਫਿਰ ਆਪਣੀ ਪ੍ਰੋਬਲਮ ਦੱਸੀ, ਤੇ ਫਿਰ ਉਸ ਗੁਰੂ ਨੇ ਕਹਿੰਦੇ ਕਿਹਾ ਕਿ ਜੇ ਤੂੰ ਪਰਮਾਤਮਾ ਤੋਂ ਮੰਗਣਾ ਹੈ ਤਾਂ ਕਿਸੇ ਢੰਗ ਨਾਲ ਮੰਗ ਜਿਹਦੇ ਨਾਲ ਤੈਨੂੰ ਸਭ ਕੁਛ ਮਿਲ ਜਾਵੇ। ਕਹਿੰਦਾ ਕਿਵੇਂ? ਕਹਿੰਦੇ ਉਹ ਤਾਂ ਇੱਕ ਚੀਜ਼ ਕਹਿੰਦੇ ਆ ਮੰਗ, ਕਹਿੰਦੇ ਇਹ ਕਹਿਣਾ ਆ ਕਿ ਪਰਮਾਤਮਾ ਮੈਂ ਆਪਣੀ ਮਾਂ ਨੂੰ ਸੋਨੇ ਦੇ ਪੰਘੂੜੇ ਵਿੱਚ ਪਏ ਖੇਡਦੇ ਪੋਤੇ ਨੂੰ ਦੇਖਾਂ। ਸੋ ਦੇਖੋ, ਸੋਨਾ ਜਾਣੀ ਧਨ ਦੌਲਤ ਵੀ ਮਿਲ ਗਈ, ਔਲਾਦ ਵੀ ਮਿਲ ਗਈ ਤੇ ਅੱਖਾਂ ਦੀ ਰੌਸ਼ਨੀ ਵੀ ਵਾਪਸ ਆ ਗਈ। ਸੋ ਦੇਖੋ, ਮੰਗਣ ਦਾ ਢੰਗ ਹੋਣਾ ਚਾਹੀਦਾ। ਮੰਗਣ ਦੇ ਢੰਗ ਉਦੋਂ ਆਉਂਦੇ ਨੇ ਜਦੋਂ ਅਸੀਂ ਗੁਰੂ ਵਾਲੇ ਬਣਦੇ ਹਾਂ। ਸੋ ਗੁਰ ਧਾਰਨਾ ਕਰਦੇ, ਗੁਰੂ ਹੀ ਇੱਕ ਐਸਾ ਹੈ ਜਿਹੜਾ ਸਾਨੂੰ ਰਸਤਾ ਦੇ ਦਿੰਦਾ ਹੈ, ਸੋਝੀ ਦੇ ਦਿੰਦਾ ਆ, ਗਿਆਨ ਦੇ ਦਿੰਦਾ, ਜਿਹਦੇ ਨਾਲ ਅਸੀਂ ਆਪਣੀ ਸੋਝੀ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰ ਸਕਦੇ ਹਾਂ ਜੀ। ਸੋ ਇਹਨਾਂ ਗੱਲਾਂ 'ਤੇ ਗੌਰ ਕਰੋਗੇ ਤੇ ਬਹੁਤ ਕੁਝ ਖੱਟ ਲਓਗੇ ਜੀ। ਗੱਲ ਰਮਜ ਦੀ ਹੁੰਦੀ ਆ, ਰਮਜਾਂ ਨੂੰ ਜਿਹੜਾ ਸਮਝ ਜਾਂਦਾ ਹੈ ਜੀ, ਸੋ ਉਹਦੇ ਤਾਂ ਬੇੜੇ ਪਾਰ ਹੀ ਪਾਰ ਨੇ। ਗੱਲ ਨੂੰ ਸੁਣ ਕੇ ਸਮਝਣਾ ਬਹੁਤ ਜ਼ਰੂਰੀ, ਸਮਝ ਕੇ ਅਮਲ ਕਰਨਾ ਜ਼ਰੂਰੀ ਹੈ, ਫਿਰ ਹੀ ਜ਼ਿੰਦਗੀ ਨੂੰ ਬਦਲਿਆ ਜਾ ਸਕਦਾ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।